ਤੇ ਜਥੇਬੰਦੀ ਉਹਨਾਂ ਨੂੰ ਪੇਸ਼ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab, ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ।
ਅਸੀਂ ਆਪਣੇ ਸਾਥੀਆਂ ਨੂੰ ਸਮਝਾ ਪਾਵਾਂਗੇ ਕਿ ਅਸਲੀ ਵਜ੍ਹਾ ਕੀ ਹੈ, ਇਹ ਲੁੱਟ ਕਿਉਂ ਹੋ ਰਹੀ ਹੈ ਤੇ ਇਹਦਾ ਸਾਹਮਣਾ ਕਿੱਦਾਂ ਕਰਨਾ ਹੈ।
ਜਿੱਦਾਂ ਕਿ ਤੁਸੀਂ ਦੇਖਿਆ ਕਿ ਪੂਰੇ ਭਾਰਤ ਦੀ ਕਾਲ ਬੰਦ ਕੀਤੀ ਹੈ ਕਿਸਾਨਾਂ ਦੇ ਜਿਹੜਾ ਕਿ ਐਮਐਸਪੀ, ਉਹ ਮੋਦੀ ਸਰਕਾਰ ਜਿਹੜਾ ਕਿ ਉਸ ਕਿਸਾਨਾਂ ਦੀ ਸੁਣਵਾਈ ਨਹੀਂ ਉਹ ਕਰ ਰਹੀ।
ਹੁਣ ਮੈਂ ਬੇਨਤੀ ਕਰਾਂਗਾ ਸਾਥੀ ਪਿਆਰਾ ਸਿੰਘ ਭੰਡਾਲ ਦੋਨਾ ਜੀ ਨੂੰ, ਜਿਵੇਂ ਉਹਨਾਂ ਨੇ ਸ਼ੁਰੂ ਦੇ ਵਿੱਚ ਪੂਰਾ ਮਾਹੌਲ ਦਿਖਾਇਆ
ਅੱਜ ਪੂਰੇ ਭਾਰਤ ਦੀ ਕਾਲ ਬੰਦ ਕੀਤੀ। ਸਾਡੇ ਨਾਲ ਜਿਹੜੇ ਕਿ ਐਸੋਸੀਏਸ਼ਨ ਜਿਹੜੇ ਕਿ ਉਹ ਇਹ ਯੂਨੀਅਨ ਦੇ ਉੱਘੀ ਪ੍ਰਧਾਨ ਜੀ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ ਸਕਾਈ ਨਿਊਜ਼।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਮੀਡੀਆ ਦਾ।
ਸੀ ਇਨਕਲਾਬੀ ਗੀਤਾਂ ਦੇ ਨਾਲ ਔਰ ਆਪਣੇ ਗੀਤ ਬਹੁਤੇ ਲਿਖੇ ਹੋਏ ਆ।
ਮੈਂ ਜਸਵਿੰਦਰਪਾਲ ਉੱਘੀ, ਜ਼ਿਲ੍ਹਾ ਪ੍ਰਧਾਨ ਕਲਾਸ 4 ਜਥੇਬੰਦੀ ਕਪੂਰਥਲਾ। ਅੱਜ ਪੰਜਾਬ ਸੰਯੁਕਤ ਮੋਰਚਾ ਭਾਰਤ ਵੱਲੋਂ 10 ਸਟੇਟ ਜਥੇਬੰਦੀਆਂ ਵੱਲੋਂ ਇਹ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ।
ਉਹ ਸਾਥੀ ਪਿਆਰਾ ਸਿੰਘ ਭੰਡਾਲ ਦੋਨਾ ਜੀ ਜਲਦ ਤੋਂ ਜਲਦ ਸਟੇਜ ਤੇ ਆ ਜਾਣ ਤੇ ਜਿਵੇਂ ਗੀਤਾਂ ਦੀ ਸਹਿਬਰ ਉਹਨਾਂ ਨੇ ਪਹਿਲਾਂ ਲਾਈ ਸੀ, ਉਵੇਂ ਫੇਰ ਉਹ ਵਧੀਆ ਜਿਹੇ ਗੀਤ ਇਨਕਲਾਬੀ ਜਿਹੜੇ ਆ ਉਹ ਸਾਨੂੰ ਸੁਣਾਉਣ ਸਾਥੀ ਪਿਆਰਾ ਸਿੰਘ ਭੰਡਾਲ।
ਉਹਦੇ ਸਾਡੀ ਕਲਾਸ 4 ਜਥੇਬੰਦੀ ਨੇ, ਸਾਡੀ ਫੈਡਰੇਸ਼ਨ ਨੇ ਪੂਰਨ ਤੌਰ ਤੇ ਭਾਰਤ ਪੰਜਾਬ ਦੇ ਵਿੱਚ ਇਹਨੂੰ ਬੰਦ ਦਾ ਪੂਰੀ ਹਮਾਇਤ ਕੀਤੀ ਹੈ ਔਰ ਅਸੀਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਹਾਂ, ਜ਼ਬਰ ਜ਼ੁਲਮ ਦੇ ਖਿਲਾਫ ਹਾਂ, ਹਮੇਸ਼ਾ ਹੀ ਲੜਾਈ ਲੜਦੇ ਆਉਂਦੇ ਹਾਂ ਤੇ ਲੜਦੇ ਰਵਾਂਗੇ।
ਬੋਲਣ ਤੋਂ ਪਹਿਲਾਂ ਮੈਂ ਉਹਨਾਂ ਸਾਰੇ ਸਾਥੀਆਂ ਨੂੰ ਇੱਕ ਵਾਰੀ ਅਪੀਲ ਕਰਦਾ, ਜਿਹੜੇ ਦਿਲੋਂ ਇਸ ਸੰਘਰਸ਼ ਵਿੱਚ ਆਏ ਨੇ, ਜਿਹੜੇ ਦਿਲੋਂ ਕਿਸਾਨਾਂ ਦੇ ਨਾਲ ਨੇ, ਉਹ ਆਣ ਕੇ ਇਹਨਾਂ ਮੈਚ ਤੇ ਬੈਠਣ, ਕਿਉਂਕਿ ਸਾਥੀਓ ਇੱਕ ਜ਼ਿੰਮੇਵਾਰ ਕਿਸਾਨ ਹੋਣ ਦੀ ਜ਼ਿੰਮੇਵਾਰੀ ਨਿਭਾਓ, ਉਹਨਾਂ ਪਰਿਵਾਰਾਂ
ਔਰ ਬਾਕੀ ਜਿਹੜਾ ਮੋਦੀ ਦੀ ਗੱਲ ਆ ਜਾਂ ਅਮਿਤ ਸ਼ਾਹ ਦੀ ਗੱਲ ਆ, ਇਹਨਾਂ ਨੂੰ ਇੱਕ ਗੱਲ ਅਸੀਂ ਦੱਸਣੀ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਨਵੇਂ-ਨਵੇਂ ਕਾਨੂੰਨ ਮੁਲਾਜ਼ਮਾਂ ਦੇ ਸੰਬੰਧ ਦੇ ਵਿੱਚ ਜਾਂ ਕਿਸਾਨਾਂ ਦੇ ਸੰਬੰਧ ਵਿੱਚ ਬਣਾ ਰਹੇ ਹੋ, ਇਹਦਾ ਖਮਿਆਜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨਾਂ ਵਿੱਚ ਭੁਗਤਣਾ ਪਊਗਾ।
ਇਹ ਸਰ ਦੇਖਿਆ ਕਿ ਜਿਸ ਤਰ੍ਹਾਂ ਕਿ ਇੱਕ ਤੁਸੀਂ ਵੀ ਕਲਾਸ 4 ਯੂਨੀਅਨ ਦੇ ਸਾਰੇ ਸਮਰਥਕ ਦਿੰਦੇ ਹੋ ਔਰ ਤੁਹਾਡੇ ਨਾਲ ਜਿਹੜੇ ਕਿ ਅੱਜ ਦੇਖਿਆ ਕਲਾਸ 4 ਯੂਨੀਅਨ ਦੇ ਜਾਂ ਆਂਗਣਵਾੜੀ ਯੂਨੀਅਨ ਦੇ ਲੇਡੀਜ਼ ਵੀ ਆਈਆਂ, ਉਹਨਾਂ ਨੇ ਵੀ ਆ ਕੇ ਸਮਰਥਨ ਦਿੱਤਾ।
ਦੀ ਜ਼ਿੰਮੇਵਾਰੀ ਨਿਭਾਓ। ਤੁਹਾਡਾ ਜਿਹੜਾ ਇੱਧਰ ਉੱਧਰ ਫਿਰਨਾ ਉਹ ਕਿਤੇ ਨਾ ਕਿਤੇ ਸਰਕਾਰ ਦੇ ਪੱਖ ਵਿੱਚ ਰਹੇਗਾ। ਸੋ ਮੈਂ ਸਾਰੇ ਆਪਣੇ ਨੌਜਵਾਨ ਸਾਥੀਆਂ ਨੂੰ ਜਿਹੜੇ ਇੱਧਰ ਉੱਧਰ ਨੇ ਤੇ ਖਾਸ ਕਰਕੇ ਮੀਡੀਆ ਵਾਲੇ ਸਾਥੀਆਂ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਹਾਡੇ ਕੋਲ 4 ਵਜੇ ਤੱਕ ਦਾ ਟਾਈਮ ਆ, ਤੁਸੀਂ ਜਿਹਦੇ ਜਿਹਦੇ
ਦੂਸਰੇ ਪਾਸੇ ਜਿਹੜੀ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹਨਾਂ ਦੀ ਜਿਹੜੀ ਕਿ ਸੈਲਰੀ ਆ ਉਹ ਬਿਲਕੁਲ ਟਾਈਮ ਦੇ ਉੱਪਰ ਆ ਜਾਂਦੀ ਆ।
ਦੇਖੋ ਜੀ, ਸੈਲਰੀ ਤੇ ਜਿਹੜੀ ਹਮੇਸ਼ਾ ਹੀ ਜਿਹੜੇ ਆਂਗਣਵਾੜੀ ਵਰਕਰ ਆ ਜਾਂ ਸਾਡੇ ਜੰਗਲਾਤ ਦੇ ਮਜ਼ਦੂਰ ਆ, ਇਹਦੇ 5-5 6-6 ਮਹੀਨੇ ਵੀ ਤਰਸ ਰਹਿੰਦੇ ਆਪਣੀਆਂ ਤਨਖਾਹਾਂ ਤੋਂ, ਕਿਉਂਕਿ ਇਹ ਸੈਂਟਰ ਸਰਕਾਰ ਦੀਆਂ ਪਾਲਿਸੀਆਂ, ਜਿਹੜਾ ਨਰੇਗਾ ਹੈਗਾ, ਆਂਗਣਵਾੜੀ, ਆਸ਼ਾ ਵਰਕਰ, ਇਹ ਸਾਰੀਆਂ ਪਾਲਿਸੀਆਂ ਸੈਂਟਰ ਦੀਆਂ।
ਕੋਲੋਂ ਵੀ ਬਾਈਟ ਲੈ ਲੈਣੀ ਆ ਲੈ ਲਿਓ, ਪਰ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਪੰਡਾਲ ਦੇ ਵਿੱਚੋਂ ਕਿਸੇ ਨੂੰ ਨਾ ਉਠਾਲੋ। ਸੋ ਸਾਡੀ ਕਵਰੇਜ ਕਰੋ, ਤੁਸੀਂ ਸਾਡੇ ਬੜੇ ਸਤਿਕਾਰਯੋਗ ਹੋ, ਸਾਡਾ ਤੁਹਾਨੂੰ ਵੀ ਸਮਰਥਨ ਹੈ, ਕਿਉਂਕਿ ਬੀਜੇਪੀ ਦੀ ਬੀ ਟੀਮ ਜਿਹੜੀ ਪੰਜਾਬ ਦੇ ਵਿੱਚ ਉਹ ਪੱਤਰਕਾਰਾਂ ਤੇ ਵੀ ਪਰਚੇ ਕਰ ਰਹੀ ਹੈ।
ਜਦੋਂ ਵੀ ਸੈਂਟਰ ਤੋਂ ਪੈਸਾ ਆਉਂਦਾ ਤਾਂ ਹੀ ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀ ਇਹਨਾਂ ਦੀ ਤਨਖਾਹ ਰਿਲੀਜ਼ ਕਰ ਸਕਦੇ ਆ।
ਸੋ ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਸਾਡਾ ਸਹਿਯੋਗ ਕਰੋ।
ਔਰ ਅਸੀਂ ਪੂਰਾ ਛਿੱਤਰ ਚੱਕ ਕੇ ਇਹਨਾਂ ਦੀ ਤਨਖਾਹ ਰਿਲੀਜ਼ ਨੂੰ ਮੈਂ ਪੂਰਾ ਜ਼ੋਰ ਲਾ ਰਿਹਾ।
ਅੱਜ ਦੇ ਇਸ ਭਾਰਤ ਬੰਦ ਨੂੰ ਅਸੀਂ 100% ਜਿਹੜਾ ਉਹ ਮੁਕੰਮਲ ਕਰਨਾ ਕਪੂਰਥਲੇ ਦੇ ਵਿੱਚ।
ਔਰ ਹੁਣ ਵੀ ਸਾਡੀਆਂ ਜਿਹੜੀਆਂ ਪਿਛਲੇ 1 ਮਹੀਨੇ ਤਨਖਾਹ ਪੈਂਡਿੰਗ ਪਈ ਹੈ ਜੰਗਲਾਤ ਵਿਭਾਗ ਦੀ।
ਸੋ ਹੁਣ ਸਾਡੇ ਸਾਥੀ ਭੰਡਾਲ ਜੀ ਆਪਣੇ ਜਿਹੜੇ ਵਡਮੁੱਲੇ ਵਿਚਾਰ ਤੇ ਆਪਣੇ ਜਿਹੜੇ ਉਹਨਾਂ ਦੇ ਗੀਤ ਨੇ ਉਹ ਤੁਹਾਡੇ ਸਾਹਮਣੇ ਪੇਸ਼ ਕਰਨਗੇ।
ਇਸ ਤਰ੍ਹਾਂ ਦੇਖਿਆ ਕਿ ਅੱਜ ਪੂਰੇ ਭਾਰਤ ਦੇ ਵਿੱਚ ਕੀ ਪੰਜਾਬ ਦੇ ਵਿੱਚ ਵੀ ਔਰ ਬੱਸਾਂ ਵਾਲਿਆਂ ਨੇ ਵੀ ਜਿਹੜੇ ਕਿ ਆਪਣੇ ਟਰਾਂਸਪੋਰਟਰ ਵਾਲਾ ਉਹਨਾਂ ਨੇ ਵੀ ਜਿਹੜਾ ਬਿਲਕੁਲ ਬੰਦ ਦਾ ਸੱਦਾ ਦਿੱਤਾ ਕਿ ਜਦੋਂ ਕਿ ਕਿਸੇ ਦੀ ਮੌਤ ਹੋ ਜਾਂਦੀ ਹੈ ਉਹਨੂੰ 7 ਸਾਲ ਦੀ ਇੱਕ ਸਜ਼ਾ ਵਾ, ਔਰ ਨਾਲ ਦੀ ਨਾਲ ਜਦੋਂ ਕਿਸੇ ਦੇ ਕੋਈ ਐਕਸੀਡੈਂਟ ਹੋ ਜਾਂਦਾ, ਬੰਦਾ ਡਰਾਈਵਰ ਭੱਜ ਜਾਂਦਾ, ਉਹਨੂੰ 2 ਲੱਖ ਰੁਪਇਆ ਜੁਰਮਾਨਾ।
ਮੇਰੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀਓ, ਜਿਹੜੇ ਸਾਡੇ ਵੀਰ ਬੁਲਾਰੇ ਬੋਲਦੇ ਆ, ਉਹਨਾਂ ਗੱਲਾਂ ਦੇ ਵਿੱਚੋਂ ਹੀ ਨਿਕਲੇ ਹੋਏ ਗੀਤ ਆ, ਬਿਲਕੁਲ ਨਫ਼ਰਤ ਵਿੱਚੋਂ ਹੀ ਆ ਗੱਲਾਂ ਦਾ ਤੇ ਗੀਤਾਂ ਦਾ, ਉਹਨਾਂ ਦੇ ਨਾਲ ਜੁੜਿਆ ਹੋਇਆ ਸਿਲਸਿਲਾ।
ਇਹ ਤਾਂ ਸਭ ਤੋਂ ਵੱਡੀ ਨਿੰਦਣਯੋਗ ਗੱਲ ਆ ਜਿਹੜਾ ਕਹਿੰਦਾ ਇੱਕ ਕਾਲਾ ਕਾਨੂੰਨ ਬਣਾਇਆ ਕਿ ਗੱਡੀ ਦੇ ਥੱਲੇ ਆਣ ਕੇ ਕੋਈ ਬੰਦਾ ਮਰ ਜਾਂਦਾ। ਜ਼ਰੂਰੀ ਨਹੀਂ ਕਿ ਪੀਆਰਟੀਸੀ ਰੋਡਵੇਜ਼ ਦੀਆਂ ਬੱਸਾਂ ਥੱਲੇ ਆਣ ਕੇ ਬੰਦੇ ਮਰਨੇ ਆ, ਕੋਈ ਆਮ ਬੰਦੇ ਕੋਲੋਂ ਵੀ ਕੋਈ ਇਹੋ ਜਿਹੀ ਹੈਪਨਿੰਗ ਹੋ ਸਕਦੀ ਆ।
ਫੁੱਟ ਕੇ ਜਦੋਂ ਕੋਈ ਆਪਣੇ ਉੱਪਰੋਂ
ਇਹ ਕਾਲਾ ਕਾਨੂੰਨ ਜਿਹੜਾ ਬੰਦ ਕਰਨਾ ਚਾਹੀਦਾ।
ਫੁੱਟ ਕੇ ਜਦੋਂ ਕੋਈ ਆਪਣੇ ਉੱਪਰੋਂ ਸਾਰੀਆਂ ਗੱਲਾਂ ਕੰਨ ਛੱਡ ਕੇ ਕੋਈ ਅੱਖ
ਔਰ 7 ਸਾਲ ਦੀ ਕੈਦ ਜਾਂ 7 ਲੱਖ 10 ਲੱਖ ਰੁਪਈਆ, ਇਹ ਹਾਸੋਹੀਣੀ ਗੱਲ ਆ। ਅਸੀਂ ਇਸ ਕਾਲੇ ਕਾਨੂੰਨ ਦੀ ਰੱਜ ਕੇ ਨਿੰਦਿਆ ਕਰਦੇ ਹਾਂ, ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹੋ ਜਿਹੇ ਘਟੀਆ ਕਾਨੂੰਨ ਨੂੰ ਵਾਪਸ ਲਿਆ ਜਾਵੇ।
ਸੋ ਇਹ ਸਨ ਸਾਡੇ ਨਾਲ ਜਿਹੜੇ ਕਿ ਕਲਾਸ 4 ਯੂਨੀਅਨ ਦੇ ਜਸਵਿੰਦਰਪਾਲ ਉੱਘੀ ਜੀ। ਤੁਹਾਨੂੰ ਜਿਹੜੇ ਕਿ ਸਿੱਧੀਆਂ ਤਸਵੀਰਾਂ ਦੋਸਤੋ ਇਹ ਦਿਖਾਣੇ ਵੀ ਦੇਖੋ ਕਿ ਪੂਰਾ ਇਹ ਭਾਰਤ ਬੰਦ ਦਾ ਸੱਦਾ ਗਿਆ ਔਰ ਇਸ ਕਪੂਰਥਲਾ ਦੇ ਡੀਸੀ ਚੌਂਕ ਦੇ ਵਿੱਚ ਖੜੇ ਆ, ਜਿੱਥੇ ਕਿ ਪੂਰਾ ਇਹ ਪੰਜਾਬ ਬੰਦ ਵਾ।
ਮਜ਼ਦੂਰ
ਸਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਜਿੱਦਾਂ ਅੱਜ ਪੂਰਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਵਾ, ਮੋਦੀ ਸਰਕਾਰ ਦੇ ਵੱਲ ਕਿਸਾਨਾਂ ਨੇ ਸੰਘਰਸ਼ ਕੀਤਾ?
ਇਹ ਦੇਖੋ ਜੀ, ਬਿਲਕੁਲ ਜਿਹੜਾ ਸੰਘਰਸ਼ ਚੱਲ ਰਿਹਾ ਵਾ ਉਹ ਬਹੁਤ ਜਾਇਜ਼ ਵਾ, ਕੋਈ ਨਜਾਇਜ਼ ਨਹੀਂ ਇਹਨੂੰ ਕਹਿ ਸਕਦੇ ਹਾਂ। ਜੋ ਵੀ ਕਿਸਾਨ ਵਿਚਾਰਾ ਆਪਣੀ ਮਿਹਨਤ ਕਰਦਾ ਵਾ, ਜੇ ਉਹਨੂੰ ਆਪਣੇ ਹੱਕ ਦੀ ਕੋਈ ਕੀਮਤ ਨਹੀਂ ਮਿਲੂਗੀ ਤੇ ਉਹ ਕਿੱਥੇ ਜਾਊਗਾ? ਇਹ ਜਿਹੜਾ ਵਪਾਰੀ ਵਰਗ ਵਾ, ਇਹ ਥੋੜ੍ਹਾ ਜਿਹਾ ਜਦੋਂ ਵੀ ਨਾ ਕੋਈ ਵੀ ਮੈਨੂਫੈਕਚਰਿੰਗ ਕਰਦਾ ਵਾ ਬੰਦਾ, ਉਹਨੂੰ ਬਹੁਤ ਘੱਟ ਕੀਮਤ ਮਿਲਦੀ ਆ। ਜਦੋਂ ਵਿੱਚ ਵਪਾਰੀ ਆ ਜਾਂਦੇ ਤੇ ਗਾਂਹ ਫਿਰ ਜਿਹੜੇ ਖਰੀਦਦਾਰ ਹੁੰਦੇ ਆ, ਖਪਤਕਾਰ ਹੁੰਦੇ, ਉਹਨਾਂ ਨੂੰ ਬਹੁਤ ਮਹਿੰਗੀ ਚੀਜ਼ ਮਿਲਦੀ ਆ। ਇਸ ਕਰਕੇ ਕਿਸਾਨ ਵੀਰ ਇਸੇ ਕਰਕੇ ਹੀ ਧਰਨੇ ਲਾਉਂਦੇ ਆ, ਇਸੇ ਕਰਕੇ ਹੀ ਇਹ ਆਪਣਾ ਪ੍ਰਦਰਸ਼ਨ ਕਰਦੇ ਆ ਕਿ ਜੋ ਇਹਨਾਂ ਦੀ ਮਿਹਨਤ ਦਾ ਮੁੱਲ ਵਾ ਉਹ ਇਹਨਾਂ ਨੂੰ ਮਿਲਣਾ ਚਾਹੀਦਾ ਵਾ। ਅਸੀਂ ਵੀ ਇਹੀ ਸਮਰਥਨ ਕਰਦੇ ਹਾਂ ਕਿ ਜੋ ਕਿਸਾਨ ਵੀਰ ਹਨ ਇਹ ਸਭ ਦਾ ਭਲਾ ਮੰਗਦੇ ਹਨ ਤੇ ਜੋ ਵੀ ਹੈ ਇਹ ਆਪਣੀ ਮਿਹਨਤ ਦੇ ਨਾਲ ਕਰਨਾ ਚਾਹੁੰਦੇ ਆ ਤੇ ਉਹ ਇਹਨਾਂ ਨੂੰ ਮਿਹਨਤ ਦੀ ਮੁੱਲ ਮਿਲਣਾ ਚਾਹੀਦਾ ਮਿਹਨਤ ਦਾ।
ਹੁਣੇ ਹੁਣੇ ਇੱਕ ਖਬਰ ਮਿਲੀ ਹੈ ਕਿ ਪੰਜਾਬ ਦੇ ਵਿੱਚ ਸਾਡੇ ਸਾਥੀ ਜਿਹੜੇ, ਸਾਡੀ ਟੀਮ ਜਿਹੜੀ ਉਹ ਪੰਜਾਬ ਬੰਦ ਕਰਵਾਉਣ ਗਈ ਸੀ, ਉਹਨਾਂ ਦੇ ਨਾਲ ਕੁਝ ਮੋਦੀ ਮਾਈਂਡਡ
ਤੁਹਾਡੇ ਕਿੰਨੇ ਕੁ ਫੇਰ ਕਿੱਲੇ ਹਨ? ਤੁਸੀਂ ਸਰਕਾਰ ਦੇ ਨਾਲ ਆ ਕਿ ਸਰਕਾਰ ਤੋਂ ਬਾਹਰ ਹੋ?
ਅਸੀਂ ਸਰਕਾਰ ਦੇ ਨਾਲ ਨਹੀਂ, ਅਸੀਂ ਕਿਸਾਨਾਂ ਦੇ ਨਾਲ ਹਾਂ।
ਜਿਹੜੇ ਆਰਐਸਐਸ ਦੇ ਬੰਦੇ ਨੇ, ਉਹ ਉਹਨਾਂ ਨਾਲ ਝਗੜਾ ਕਰ ਰਹੇ ਨੇ।
ਕਿਸਾਨ ਵੀਰ ਜੋ ਹੈ ਉਹ ਆਪਣੀ ਮਿਹਨਤ ਦਾ ਹੱਕ ਮੰਗਦੇ ਹਨ ਤੇ ਉਹ ਇਹਨਾਂ ਨੂੰ ਦੇਣਾ ਚਾਹੀਦਾ।
ਸੋ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉੱਥੇ ਜਾ ਕੇ ਉਹਨਾਂ ਨੂੰ ਆਪ ਸਮਝਾ ਲਓ।
ਇਸ ਕਰਕੇ ਅਸੀਂ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੋ ਕਿਸਾਨ ਵੀਰ ਮਿਹਨਤ ਕਰਦੇ ਹਨ ਉਹਨਾਂ ਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਹੈ।
ਅਸੀਂ ਆਪਣੇ ਜ਼ਿਲ੍ਹੇ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਕਿਉਂਕਿ ਤੁਸੀਂ ਜ਼ਿੰਮੇਵਾਰੀ ਲਈ ਸੀ ਕਿ ਅਸੀਂ ਜ਼ਿਲ੍ਹੇ ਦੇ ਦੁਕਾਨਾਂ ਬੰਦ ਕਰਵਾਵਾਂਗੇ, ਪਰ ਤੁਹਾਡੀ ਪ੍ਰੈਜ਼ੈਂਸ ਦੇ ਵਿੱਚ ਦੁਕਾਨਾਂ ਖੁੱਲੀਆਂ ਤੇ ਕਿਸਾਨ ਵੀਰਾਂ ਦੇ ਨਾਲ ਉੱਥੇ ਜਿਹੜਾ ਦੁਕਾਨਦਾਰ ਨੇ, ਕੁਛ ਆਰਐਸਐਸ ਦੇ ਬੰਦੇ ਨੇ, ਕੁਛ ਮੋਦੀ ਮਾਈਂਡਡ ਬੰਦੇ ਨੇ, ਉਹ ਉਹਨਾਂ ਦੇ ਨਾਲ ਲੜਾਈ ਝਗੜਾ ਕਰ ਰਹੇ ਨੇ।
ਸੋ ਦੋਸਤੋ ਦੇਖੋ, ਇਹ ਜਿਹੜੇ ਕਿ ਸਾਡੇ ਖਾਲਸਾ ਸਾਹਿਬ, ਇਹਨਾਂ ਨੇ ਵੀ ਇਹ ਕਿਹਾ ਸੀ ਜਿਹੜੇ ਕਿ ਕਿਸਾਨਾਂ ਦੇ ਨਾਲ ਆ, ਅਸੀਂ ਸਰਕਾਰ ਦੇ ਨਾਲ ਨਹੀਂ। ਉਹ ਸਰਕਾਰ ਜਿਹੜੀ ਕਿ ਕਿਸਾਨ ਵੀਰਾਂ ਦਾ ਸਾਥ ਦੇ। ਉਹ ਜਿੱਥੇ ਮੈਂ ਨਾਲ ਦੀ ਨਾਲ ਤੁਹਾਨੂੰ ਜਿਹੜੀਆਂ ਸਿੱਧੀਆਂ ਇਹ ਤਸਵੀਰਾਂ ਵੀ ਦਿਖਾਉਣਾ ਚਾਹੁੰਦਾ ਵਾਂ। ਦੇਖੋ, ਸਾਡੇ ਨਾਲ ਇਹ ਆਂਗਣਵਾੜੀ ਜਿਹੜੇ ਕਿ ਬੀਬੀਆਂ ਨੇ ਵੀ ਸਮਰਥਨ ਇਹ ਦਿੱਤਾ ਹੋਇਆ ਸੀ।
ਸੋ ਉਹਨਾਂ ਨੂੰ
ਗੱਲਬਾਤ ਕਰੀ, ਕੀ ਕਹਿਣਾ ਚਾਹੋਗੇ ਮੈਡਮ, ਅੱਜ ਜਿਹੜੇ ਧਰਨੇ 'ਤੇ ਬੈਠੇ ਹੋਏ ਹੋ?
ਸਰ, ਅਸੀਂ ਧਰਨੇ ਤੇ ਆਏ ਹਾਂ, ਇਸ ਕਰਕੇ ਅਸੀਂ ਬਹੁਤ ਦੁਖੀ ਹਾਂ। ਅਸੀਂ ਆਸ਼ਾ ਵਰਕਰ ਹਾਂ, ਕਾਲਾ ਸੰਘਿਆ ਬਲਾਕ ਤੋਂ ਮੈਂ ਪ੍ਰਧਾਨ ਹਾਂ। ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ ਕਿ ਸਾਨੂੰ ਜਦੋਂ ਇਹ ਸਰਕਾਰ ਆਈ ਸੀ, ਆਸ਼ਾ ਵਰਕਰ ਨੂੰ ਬਹੁਤ ਇਹਨਾਂ ਨੇ ਹੌਸਲਾ ਦਿੱਤਾ ਸੀ ਕਿ ਤੁਹਾਡੀਆਂ ਪੱਕੀਆਂ ਤਨਖਾਹਾਂ ਲੱਗਣਗੀਆਂ, ਪੱਕੇ ਕੀਤੇ ਜਾਣਗੇ। ਤੇ ਸਰ, ਅਸੀਂ 2008 ਤੋਂ ਇਹ ਕੰਮ ਕਰ ਰਹੀਆਂ ਆਸ਼ਾ ਵਰਕਰ। ਨਾ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਕੋਈ ਸਹੂਲਤ ਮਿਲ ਰਹੀ ਆ, ਨਾ ਸਾਨੂੰ ਕੋਈ ਮਤਲਬ ਕਿਸੇ ਕੰਮ ਦੇ ਵਿੱਚ ਵੀ ਕੋਈ ਇਹਨਾਂ ਨੇ ਸਾਨੂੰ ਕੋਈ ਅੱਜ ਤੱਕ ਨਹੀਂ ਕੋਈ ਕਿਹਾ ਕਿ ਤੁਹਾਨੂੰ ਮਤਲਬ ਇਸ ਤਨਖਾਹ ਦੇਵਾਂਗੇ ਜਾਂ ਤੁਹਾਨੂੰ ਪੱਕੇ ਕਰਾਂਗੇ। ਅਸੀਂ ਆਹ ਇੱਧਰੋਂ ਸੈਲਰੀ, ਇੱਧਰੋਂ ਇਨਸੈਂਟਿਵ ਦਿੰਦੇ ਆ, ਉੱਧਰੋਂ ਵਧਾ ਦਿੰਦੇ, ਉੱਧਰੋਂ ਕੱਟ ਦਿੰਦੇ ਆ। ਸਾਡੇ ਨਾਲ ਕੋਈ ਵੀ ਇਹਨਾਂ ਨੇ ਅੱਜ
ਤੁਹਾਡੀ ਜਿਹੜੀ ਤਨਖਾਹ ਵਾ ਮੈਡਮ, ਉਹ ਟਾਈਮ ਦੇ ਨਾਲ ਆ ਜਾਂਦੀ ਪੰਜਾਬ?
ਸਾਡੀ ਕੋਈ ਟਾਈਮ ਨਾਲ ਨਹੀਂ ਆਉਂਦੀ। ਅਸੀਂ ਰੁਲ ਰੁਲ ਕੇ ਉੱਥੇ ਹਸਪੀਟਲ ਤੋਂ ਰਾਤ ਜਾਈਏ, ਦਿਨ ਜਾਈਏ, ਕੋਈ ਸਾਡੀ ਤਨਖਾਹ ਟਾਈਮ ਨਹੀਂ। 2 ਮਹੀਨੇ, 3 ਮਹੀਨੇ ਬਾਅਦ ਸਾਡੀ ਤਨਖਾਹ ਪਾਉਂਦੇ ਆ, ਨਾ ਸਾਡਾ ਇਨਸੈਂਟਿਵ ਟਾਈਮ ਨਾਲ ਆ ਰਿਹਾ ਆ।
ਅੱਜ ਕਿਸ ਬਿਹਾਵ ਦੇ ਜਿਹੜੇ ਕਿ ਧਰਨੇ ਦੇ ਵਿੱਚ ਬੈਠੇ ਹੋ?
ਅਸੀਂ ਇਸੇ ਕਰਕੇ ਇਸ ਬਿਹਾਰ ਦੇ ਵਿੱਚ ਆਏ ਹਾਂ ਕਿ ਸਾਂਝੇ ਮੋਰਚੇ ਦੇ ਵਿੱਚ ਅਸੀਂ ਆਏ ਹਾਂ ਕਿ ਜੋ ਸਾਡੇ ਜਿਹੜੇ ਹੱਕ ਆ ਕਿਸਾਨਾਂ ਦੇ, ਆਂਗਣਵਾੜੀ ਵਰਕਰ ਆ, ਆਸ਼ਾ ਵਰਕਰ ਆ, ਕਿ ਜਿਹੜੇ ਸਾਡੇ ਹੱਕ ਸਾਨੂੰ ਸਰਕਾਰਾਂ ਦੇਣ ਨੂੰ ਅਸੀਂ ਇਹਨਾਂ ਨੂੰ ਮਜਬੂਰ ਕਰਾਂਗੇ। ਅਸੀਂ ਆਪਣੇ ਜੋਸ਼ ਦੇ ਨਾਲ ਆਪਣੀਆਂ ਜੋ ਵੀ ਆਪਣੇ ਹੱਕ ਆ, ਅਸੀਂ ਆਪਣੀਆਂ ਮੰਗਾਂ ਪੂਰੀਆਂ ਕਰਾਵਾਂਗੇ ਇਹਨਾਂ ਤੋਂ।
ਸੋ ਬਹੁਤ ਬਹੁਤ ਧੰਨਵਾਦ। ਸੋ ਦੇਖੋ, ਇਹ ਜਿਹੜੇ ਸਾਡੇ 'ਚ ਇਹ ਮੈਡਮ ਆ ਜਾਂ ਇਹਨਾਂ ਨੂੰ ਸਾਰੇ ਜਿਹੜੇ ਕਿ ਸਵਾਲ ਇਹ ਪਤਾ ਨੇ, ਕੁਛ ਵਿਚਾਰੇ ਜਿਹੜੇ ਕਿ ਉਹ ਵੀ ਲੱਗਦਾ ਮੇਰੇ ਵਰਗੇ ਉਹਨਾਂ ਨੂੰ ਵੀ ਕੁਛ ਪਤਾ ਨਹੀਂ ਕਿ ਕਿਹੜੀਆਂ ਇਹ ਮੰਗਾਂ ਸਰਕਾਰ ਦੀਆਂ ਹੈਗੀਆਂ ਵਾ।